ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ ਪਿੰਡ ਰਵਾਲ, ਤਹਿਸੀਲ ਪੈਂਦੀ ਆ ਬਾਈਆਂ ਨੂੰ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਪੈਂਦਾ ਕਪੂਰਥਲਾ। ਬਾਕੀ ਡਿਟੇਲ ਆਪਾਂ ਬਾਈ ਬੌਬੀ ਤੋਂ ਲਵਾਂਗੇ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆ ਪਿੰਡ ਰਵਾਲ। ਬਹੁਤ ਸੋਹਣਾ ਕੰਮ ਆ ਬਾਈ ਦਾ, ਵਪਾਰ ਦਾ ਕੰਮ ਆ ਪੁਰਾਣਾ ਤੇ ਸਪੈਸ਼ਲ ਬਾਈ ਵੀਰ ਦਾ ਵੱਛੀਆਂ ਦਾ ਕੰਮ ਆ। ਮੰਨ ਕੇ ਚੱਲੋ ਵੀ ਦਸ ਗਿਆਰਾਂ ਨਗ ਵੱਛੀਆਂ ਦੇ ਹਰ ਟਾਈਮ ਬਾਈ ਦੇ ਘਰੇ ਰਹਿੰਦੇ ਆ, ਕੋਈ ਵੀ ਭਰਾ ਖਰੀਦ ਸਕਦਾ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲਦਾ। ਬਾਕੀ ਆਪਾਂ ਐਡਰੈਸ ਤੁਹਾਨੂੰ ਕਨਫਰਮ ਕਰਾਉਂਦੇ ਆ, ਬਾਈ ਦੇ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਬਾਕੀ ਕਰਾਉਂਦੇ ਆ ਵੀਰ ਦੇ ਨਾਲ ਗੱਲ। ਜੇ ਕਿਸੇ ਭਰਾ ਨੇ ਐਡ ਕਰਵਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਹੁਤ ਸੋਹਣੇ ਨਗ ਆ, ਟੌਪ ਦੀਆਂ ਵੱਛੀਆਂ ਬਾਈ ਕੋਲੇ, ਚੰਗੇ ਰੰਗ ਪ੍ਰਿੰਟ ਆ। ਤੇ ਬਾਕੀ ਆਪਾਂ ਡਿਟੇਲ ਵੀਰ ਤੋਂ ਪੁੱਛਾਂਗੇ ਵੀ ਕਿਹੜੇ ਸੀਮਨ ਦੀਆਂ ਜਾਂ ਇਹਨਾਂ ਦੀ ਕਿੰਨੀ ਉਮਰ ਆ। ਆ ਜਾ ਬਾਈ ਬੋਬੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ, ਹੋ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵੀਰੇ, ਵਧੀਆ।
ਬਾਈ ਆਪਣਾ ਐਡਰੈਸ ਕਨਫਰਮ ਕਰੀ।
ਪਿੰਡ ਰਵਾਲ ਆ ਜੀ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ, ਤੇ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ, ਤੇ ਵਪਾਰ ਦਾ ਕੰਮ ਆ ਵੀਰ ਦਾ, ਹਨਾ?
ਹਾਂਜੀ, ਵੱਛੀਆਂ ਦਾ ਹੀ ਆ ਜੀ।
ਠੀਕ ਹੈ, ਵੱਛੀਆਂ ਦਾ ਕੰਮ ਹੈ।
ਹਾਂਜੀ
ਤੇ ਬਾਈ ਫਿਰ ਇਹ ਆਪਾਂ ਜੇ ਇੱਧਰਲੇ ਪਾਸੋਂ ਕਰ ਲਈਏ ਸ਼ੁਰੂ ਪਹਿਲੇ ਨੰਬਰ ਤੋਂ।
ਹਾਂਜੀ, ਕਰ ਲਓ ਭਾਜੀ, ਸਾਰੀਆਂ ਵੱਛੀਆਂ ਖੀਰੀਆਂ ਹੀ ਆ ਜੀ।
ਹਾਂ, ਸਾਰੀਆਂ ਵੱਛੀਆਂ ਟੌਪ ਦੀਆਂ ਤੇ ਚੰਗੇ ਰੰਗ ਪ੍ਰਿੰਟ ਆ।
ਹਾਂਜੀ
ਬਾਕੀ ਵੀਰ ਕਹਿੰਦਾ ਵੀ ਖੀਰੀਆਂ ਵੱਛੀਆਂ, ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਊ, ਕਿਸੇ ਦੇ ਕੋਈ ਫੋੜ ਛੰਗ ਹੋਊ, ਤੇ ਭਰਾ ਕਹਿੰਦਾ ਆਪਾਂ ਪਹਿਲਾਂ ਕਨਫਰਮ ਕਰ ਦਿੰਦੇ ਹਾਂ, ਦੱਸ ਦਈਦਾ। ਬਾਈ ਫਿਰ ਉਧਰਲੇ ਪਾਸੋਂ ਆਪਾਂ ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ।
ਹਾਂਜੀ ਹਾਂਜੀ
ਬਹੁਤ ਸੋਹਣਾ ਰੰਗ ਪ੍ਰਿੰਟ ਆ ਵੱਛੀ ਦਾ। ਕੀ ਡਿਟੇਲ ਆ ਇਹਦੀ, ਕਿਹੜੇ ਸੀਮਨ ਦੀ ਆ?
ਸੀਮਨ ਦਾ ਨਹੀਂ ਪਤਾ ਵੀਰੇ ਆਪਾਂ ਨੂੰ, ਐਵੇਂ ਕਹੀਏ ਝੂਠ ਮਾਰ ਕੇ ਨਹੀਂ ਦੇਣੀਆਂ ਆਪਾਂ।
ਠੀਕ ਹੈ, ਸਹੀ ਗੱਲ ਆ ਬਾਈ ਦੀ।
ਹਾਂਜੀ, ਤੇ ਥਣ ਚਾਰ ਹੀ ਆ, ਦੰਦੋਂ ਖੀਰੀ ਆ ਵੱਛੀ, ਆਪਾਂ ਤੋੜ ਕੇ ਵੀ ਦਿਖਾ ਦਿੰਨੇ।
ਤੇ ਕਿੰਨੀ ਉਮਰ ਆ ਬਾਈ ਦੀ? ਚਾਰ ਥਣ ਆ, ਦੰਦੋਂ ਖੀਰੀ ਆ। ਠੀਕ ਹੈ ਜੀ।
ਤੇ
ਲਓ ਵੀ ਮਿੱਤਰੋ, ਬਾਈ ਦੀ ਮੈਨੂੰ ਬਹੁਤ ਵਧੀਆ ਗੱਲ ਲੱਗੀ। ਵੀਰ ਕਹਿੰਦਾ ਵੀ ਆਪਾਂ ਝੂਠ ਮਾਰ ਕੇ ਕਿਸੇ ਪਸ਼ੂ ਦਾ ਨਹੀਂ ਦੱਸਣਾ, ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਜਾਂਦੇ ਰਹਿੰਦੇ ਹਰ ਵਕਤ, ਐਵੇਂ ਆਪਾਂ ਕਿਸੇ ਸੀਮਨ ਦੀ, ਸਹੀ ਗੱਲ ਆ, ਉਹ ਸਪਲਾਈ ਕਰ ਗਏ ਉਹਦੀ ਕੋਈ ਚੰਗੀ ਗੱਲ ਨਹੀਂ।
ਆਪਣੀਆਂ ਵੀ ਖਰੀਦੀਆਂ ਹੁੰਦੀਆਂ ਜੀ। ਥਣ ਚਾਰ ਹੀ ਆ ਭਾਜੀ, ਥਣ ਦਿਖਾ ਦਿਓ,
ਤੇ ਚਾਰ ਹੀ ਥਣ ਆ, ਕੋਈ ਨਹੀਂ ਬੰਨ ਲੈ ਵੀਰੇ।
ਦੰਦ ਵੀ ਦਿਖਾ ਦਿਓ।
ਹਾਂ, ਦੰਦ ਦਿਖਾ ਦਿੰਦੇ ਆ, ਖੀਰੀਆਂ ਵੱਛੀਆਂ।
ਲਓ ਜੀ, ਕੱਚੀ ਖੀਰੀ
ਲਓ ਜੀ, ਹਾਂਜੀ, ਵਾਕਈ ਸਹੀ ਗੱਲ ਆ, ਬਹੁਤ ਸੋਹਣੀ ਵੱਛੀ ਆ, ਚੰਗਾ ਰੰਗ ਪ੍ਰਿੰਟ ਆ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ। ਤੇ ਬਾਕੀ ਹਾਂ ਥੋੜ੍ਹੀਆਂ ਖੁੱਲੀਆਂ ਫਿਰਦੀਆਂ, ਬਾਈ ਕਹਿੰਦਾ ਵੀ ਆਫ ਕੈਮਰਾ ਬਾਈ ਦੇ ਨਾਲ ਗੱਲਬਾਤ ਹੋਈ, ਬਾਈ ਕਹਿੰਦਾ ਵੀ ਥੋੜਾ ਮਾਲ ਮਾਲ ਹੁੰਦਾ ਜਿਹੜਾ ਫਾਰਮ ਦਾ ਹੁੰਦਾ ਤੇ ਖੁੱਲੀਆਂ ਫਿਰਦੀਆਂ ਕਰਕੇ ਨਾ ਥੋੜਾ ਆਪਦੀ ਮਨ ਮਰਜ਼ੀ ਦੇ ਨਾਲ ਹੀ ਤੁਰਦੀਆਂ, ਹੈਨਾ।
ਥੋੜਾ ਕਲਿਆਰੇ ਦੀ ਔਲ ਮੰਨਦੀ ਆ, ਖੁੱਲੀਆਂ ਫਿਰਦੀਆਂ ਆਈਆਂ। ਬੰਨ ਲਿਆ। ਹਾਂਜੀ ਹਾਂਜੀ,
ਕੋਈ ਨਹੀਂ ਬੰਨ੍ਹ ਦੇ ਵੀਰੇ। ਬਹੁਤ ਸੋਹਣਾ ਰੰਗ ਪ੍ਰਿੰਟ ਆ ਤੇ ਗੁਲਾਬੀ ਥਣ ਹੈ, ਚਾਰ ਹੀ ਥਣ ਆ, ਫੋਟ ਛਾਂਗ ਕੋਈ ਨਹੀਂ। ਤੇ ਝੋਲੀ ਝਾਲੀ ਥੱਲੋਂ ਆਏ ਆ ਜਿਵੇਂ ਗੱਭਣ ਹੁੰਦੀ ਹੈ ਨਾ ਬਾਈ।
ਦਿਖਾ ਲਓ। ਹਾਂਜੀ, ਦੇਖ ਲਓ ਜੀ, ਐ ਚਾਰੇ ਗੁਲਾਬੀ ਥਣ,
ਹਾਂ, ਬਹੁਤ ਸੋਹਣੇ ਥਣ ਹੈ, ਕੱਲਾ ਕੱਲਾ ਥਣ ਹੈ, ਚਾਰੇ ਥਣ ਪੂਰੀਆਂ ਗੁੱਠਾਂ ਤੇ ਲੱਗੇ ਵੇ ਆ।
ਉਦਾਂ ਵੀ ਲਿੱਸੀਆਂ ਨਹੀਂ ਆ, ਰਾਜੀ ਆ।
ਜਾਣੀ ਕਿ ਹਾਂ ਬਾਡੀ weight ਆ ਜਿਹੜਾ ਵੱਛੀ ਦਾ ਬਹੁਤ ਸੋਹਣਾ ਤੇ ਬੀ ਸੀ ਐਸ ਐਨ ਚੰਗਾ ਸਾਰੀਆਂ, ਕੋਈ ਵੱਛੀ ਕੋਈ ਲਿੱਸੀ ਲਾਵੀਂ ਨਹੀਂ, ਕੋਈ ਹੰਬੀ ਜੀ ਨਹੀਂ।
ਹਾਂਜੀ ਹਾਂਜੀ,
ਬਾਈ ਜਿਹੜੀ ਫਿਰ ਇਹਨਾਂ ਦੀ ਡਿਮਾਂਡ ਆਪਾਂ ਉਹ ਇਕੱਠੀਆਂ ਦੀ ਕਰਨੀ ਹੈ ਜਾਂ ਕੋਈ?
ਡਿਮਾਂਡ ਦੇਖ ਲਓ ਜੀ, ਏਦਾਂ ਕੱਲੀ ਕੱਲੀ ਦੀ ਕਰਨੀ, ਕੱਲੀ ਕੱਲੀ ਦੀ ਕਰ ਲੈਣੀ।
ਠੀਕ ਹੈ। ਹਾਂ, ਕੱਲੀ ਕੱਲੀ ਦੀ ਕੀ ਡਿਮਾਂਡ ਆ ਪਹਿਲੇ ਨੰਬਰ ਦੀ ਬਾਈ, ਜਿਹੜੀ ਵੱਛੀ ਵਿਖਾਈ ਆਪਾਂ?
ਇਹਦਾ ਬਾਈ ਹਜ਼ਾਰ ਰੁਪਈਆ ਮੰਗਦੇ ਆ।
ਬਾਈ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋ ਜੂ।
ਹਾਂਜੀ, ਖੀਰੀ ਬੱਚੀ ਕਰ ਦਾਂਗੇ ਮੌਕੇ ਤੇ।
ਠੀਕ ਹੈ। ਲਓ ਵੀ ਮਿੱਤਰੋ, ਵੀਡੀਓ ਦੇ ਵਿੱਚ ਹੀ ਬਾਈ ਨੇ ਮੁੱਲ ਕੀਤਾ। ਬਾਈ ਕਹਿੰਦਾ ਬਾਈ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਨਤਾਨ ਘਰੇ ਆਏਗਾ ਤਾਂ ਜ਼ਰੂਰ ਕਰਾਂਗੇ। ਤੇ ਜਿਹੜੀ ਦੋ ਨੰਬਰ ਤੇ ਬਾਈ ਚਿੱਟੀ ਕੁਕੜੀ ਵਰਗੀ, ਇਹਦਾ ਦੱਸ ਕੀ ਡਿਟੇਲ?
ਇਹ ਵੀ ਖੀਰੀ ਆ ਬੱਚੀ ਭਾਜੀ, ਚਾਰ ਹੀ ਥਾਣਾ।
ਇਹ ਵੀ ਖੀਰੀ ਆ, ਚਾਰ ਹੀ ਥਾਣਾ।
ਹਾਂਜੀ, ਦੰਦੋਂ ਖੀਰੀ ਆ, ਆਪਾਂ ਤੋੜ ਕੇ ਵੀ ਦਿਖਾ ਦਿੰਨੇ, ਇਹ ਦੰਦ ਵੀ ਦਿਖਾ ਦਿੰਦੇ ਆਪਾਂ,
ਠੀਕ ਹੈ, ਖੋਲ ਲਿਆ ਬਾਈ, ਫਿਰ ਤੋਰਾ ਤਾਰਾ ਕਰਾਈਏ ਚੈੱਕ। ਲਓ ਵੀ ਮਿੱਤਰੋ, ਖੀਰੀ ਵੱਛੀ ਹੈ ਤੇ ਰੰਗ ਪ੍ਰਿੰਟ ਦੇਖੋ, ਫੇਸ ਕੁਆਲਿਟੀ ਕਿਆ ਬਾਤਾਂ ਹੀ ਆ। ਐ ਨੁਗਰੀ ਬਸ਼ੇਰੀ ਵਰਗੀ ਆ ਤੇ ਖੁੱਲੀਆਂ ਫਿਰਦੀਆਂ ਆਈਆਂ ਕਰਕੇ ਦੜੰਗੇ ਲਾਉਂਦੀਆਂ ਤੁਰੀਆਂ ਫਿਰਦੀਆਂ।
ਦੰਦ ਚੈੱਕ ਕਰੋ ਭਾਜੀ।
ਦੰਦ ਕਰਾ ਦੇ ਚੈੱਕ ਬਾਈ।
ਲਓ ਜੀ, ਕੱਚੀ ਖੀਰੀ ਆ।
ਲਓ ਵੀ ਮਿੱਤਰੋ, ਖੀਰੀ ਵੱਛੀ ਆ, ਜਮਾ ਕੱਚੀ, ਕੋਈ ਵਿਰਲ ਵੀ ਨਹੀਂ ਪਾਈ ਹੈ ਦੰਦਾਂ 'ਚ। ਤੇ ਕੱਦ ਕਾਠ ਆ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਆ। ਤੇ ਚਾਰ ਹੀ ਥਾਣਾ।
ਕੋਈ ਲੱਸੀ ਲਾਹੀ ਨਾ ਮੰਨੇ, ਰਾਜੀ ਆ ਜੀ। ਪੱਠੇ ਨਹੀਂ ਥੋੜੇ ਖਾਂਦੇ ਬੱਚੀਆਂ, ਅਜੇ ਆਈਆਂ ਹੀ ਆਪਣੇ ਕੋਲ।
ਹਾਂ, ਸਹੀ ਗੱਲ ਆ, ਐ ਪੂਰੀਆਂ ਜਾਣੀ ਕਿ ਸੀਮਨ ਲੈਣ ਦੇ ਕਾਬਲ ਆ ਸਾਰੀਆਂ ਵੱਛੀਆਂ, ਇੱਕੋ ਟੌਪ ਦੀਆਂ ਤੇ ਇੱਕੋ ਹਾਣ ਪ੍ਰਮਾਣ ਦੀਆਂ।
ਹਾਂਜੀ,
ਬਾਈ ਬੰਨ ਲਾ, ਬਹੁਤ ਸੋਹਣੀ ਵੱਛੀ ਆ, ਬਹੁਤ ਸੋਹਣਾ ਰੰਗ ਪ੍ਰਿੰਟ ਆ।
ਕੱਦ ਵੀ ਐ ਵਧੀਆ ਆ। ਫੜ
ਬਾਕੀ ਜਿਹੜਾ ਵਾਈਟ ਕਲਰ ਆ, ਥੋੜੀ ਇਹਦੀ ਡਿਮਾਂਡ ਅੱਜ ਕੱਲ੍ਹ ਜ਼ਿਆਦਾ ਹੀ ਆ।
ਥਣ ਵੀ ਆਪਾਂ ਦਿਖਾ ਦਿੰਦੇ ਭਾਜੀ, ਥਣ ਵੀ ਦੇਖੋ ਐ ਚਾਰੇ ਥਣ ਕੱਲੇ ਕੱਲੇ।
ਸਹੀ ਗੱਲ ਆ, ਚਾਰ ਹੀ ਥਾਣਾ ਬਾਈ, ਮੋਟੇ ਮੋਟੇ ਥਾਣ ਆ ਤੇ ਰੰਗ ਪ੍ਰਿੰਟ ਤਾਂ ਕਿਆ ਬਾਤਾਂ ਹੀ ਆ।
ਹਾਂਜੀ,
ਜਿਹੜਾ ਵਜਨ ਆ ਵੱਛੀ ਦਾ ਬਹੁਤ ਸੋਹਣਾ, ਬਾਡੀ weight, ਪਿੱਠ ਪੁੜਿਆਂ ਦੀ ਜਿਹੜੀ ਬਣਾਵਟ ਆ ਉਹ ਵੀ ਖੁੱਲੇ ਹੱਡ ਪੈਰਾਂ ਦੀ ਆ ਤੇ ਬਹੁਤ ਚੰਗੀ ਵੈੜ ਤਿਆਰ ਹੋਊਗੀ। ਮੰਨ ਕੇ ਚੱਲੋ ਕਿਸੇ ਭਰਾ ਨੇ ਕੋਈ ਫਾਰਮ ਦੀ ਸਟਾਰਟਿੰਗ ਕਰਨੀ ਹੈ, ਕੋਈ ਘਰੇ ਦੋ ਤਿੰਨ ਵੱਛੀਆਂ, ਇੱਕ ਜਾਂ ਦੋ ਜਾਂ ਤਿੰਨ, ਜਿੰਨੇ ਵੀ ਵੱਛੀਆਂ ਲੈਣੀਆਂ, ਬਾਈ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਆ।
ਆਪਾਂ ਕੱਲੀ ਕੱਲੀ ਨਹੀਂ ਵੇਚਣੀ ਵੀਰੇ, ਜਾਂ ਜੋੜਾ ਜੋੜਾ ਦਵਾਂਗੇ ਤੇ ਜਾਂ ਤਿੰਨ ਤਿੰਨ ਕਰਕੇ ਦਵਾਂਗੇ।
ਬਹੁਤ ਟੌਪ ਦੀਆਂ ਵੱਛੀਆਂ। ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਕੱਲੀ ਕੱਲੀ ਵਾਲਾ ਭਰਾ ਨਾ ਖੇਚਲ ਕਰੇ, ਹਾਂ ਫਿਰ ਡਿਮਾਂਡ ਉਹਦੀ ਉਹੋ ਜਿਹੀ ਹੋ ਜੂਗੀ।
ਹਾਂਜੀ, ਕੱਲੀ ਕੱਲੀ ਦੀ ਡਿਮਾਂਡ ਫੇਰ ਹੋਰ ਹੋ ਜੂਗੀ।
ਤੇ ਬਹੁਤ ਸੋਹਣੀਆਂ ਵੱਛੀਆਂ ਬਾਈ। ਇਹਦੀ ਦੋ ਨੰਬਰ ਤੇ ਫਿਰ ਕੀ ਡਿਮਾਂਡ ਹੈ ਇਹਦੀ?
ਇਹਦੀ ਵੀ ਦੜੇ 'ਚ ਬਾਈ ਹਜ਼ਾਰ ਰੁਪਈਆ ਭਾਜੀ।
ਬਾਈ ਹਜ਼ਾਰ ਰੁਪਈਆ।
ਹਾਂ, ਜੇ ਕੱਲੀ ਲਊ ਕੋਈ ਹੋਰ ਹਿਸਾਬ ਨਾਲ।
ਠੀਕ ਹੈ ਜੀ। ਜੇ ਕੋਈ ਕੱਲੀ ਲਊਗਾ ਤੇ ਉਹਦਾ ਬਾਈ ਦਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਜਿਹੜੀ ਤਿੰਨ ਨੰਬਰ ਤੇ ਆ ਗਈ ਵੱਛੀ ਬਾਈ, ਇੱਕ ਦੂਜੀ ਤੋਂ ਚੜ੍ਹਦੀਆਂ ਹੀ ਆ ਹਨਾ ਬਾਈ?
ਇਹ ਵੀ ਖੀਰੀ ਆ ਭਾਜੀ, ਚੜ੍ਹਦੀ ਤੋਂ ਚੜ੍ਹਦਾ ਪੀਸ ਆ ਜੀ।
ਕਿੱਥੋਂ ਲਿਆਉਂਦੇ ਆ ਭਾਲ ਕੇ ਵੀਰੇ? ਫਾਰਮ ਦਾ ਮਾਲ ਹੈ ਕਿ?
ਬਸ ਵੀਰੇ ਏਦਾਂ ਹੀ ਫਾਰਮਾਂ 'ਚ, ਜਿੱਦਾਂ ਛੋਟੇ ਫਾਰਮ ਵੀਰਾਂ ਦੇ ਹੋ ਗਏ।
ਠੀਕ ਹੈ। ਲਓ ਵੀ ਮਿੱਤਰੋ, ਕਰੋ ਚੈੱਕ ਕਰਾਂ ਦੀ, ਬਹੁਤ ਸੋਹਣੀ ਵੱਛੀ ਹੈ, ਪੂਰੀ ਟੌਪ ਦੀ।
ਹਾਂਜੀ, ਐ ਚੜ੍ਹਦੇ ਤੋਂ ਚੜ੍ਹਦਾ, ਜਿਹੜੀ ਬੰਦਾ ਦੇਖੂਗਾ ਉਹਨੂੰ ਲੱਗੂਗਾ।
ਸਹੀ ਗੱਲ ਆ। ਹਾਂ, ਫੇਸ ਕੁਆਲਿਟੀ ਕਰੋ ਚੈੱਕ ਪਹਿਲਾਂ, ਬਿਲਕੁਲ ਬਿਲਕੁਲ ਛੋਟਾ ਫੇਸ ਹੈ ਤੇ ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਹੈ।
ਐ ਨੱਕ ਨਾਸਾਂ ਗੁਲਾਬੀ ਨਾਸਾਂ ਆ। ਹਾਂਜੀ, ਤੋੜ ਕੇ ਆਪਾਂ ਦਿਖਾ ਦਿੰਦੇ।
ਖੋਲ ਲਿਆ ਬਾਈ ਉਰੇ।
ਦੰਦੋਂ ਵੀ ਖੀਰੀ ਆ ਜੀ।
ਤੇ ਪਿੱਠ ਪੁੜਿਆਂ ਦੀ ਬਣਾਵਟ ਹੈ ਜਿਹੜੀ, ਕਿਆ ਬਾਤਾਂ ਹੀ ਆ। ਫਿਰ ਦੇਖੋ ਫੇਸ ਕੁਆਲਿਟੀ ਦੇਖੋ, ਜਿਹੜੀ ਕੁਆਲਿਟੀ ਹੈ ਕਿਆ ਬਾਤਾਂ ਹੀ ਆ।
ਦੇਖ ਵੀਰੇ ਫੇਰ ਕੰਨ ਵੀ ਛੋਟਾ,
ਬਾਕੀ ਜਿਹੜਾ ਜਾਨਵਰ ਹੈ ਨਾ, ਅੱਜ ਕੱਲ੍ਹ ਹਰੇਕ ਭਰਾ ਵੀਡੀਓ ਪਾਉਂਦਾ ਤੇ ਪਾਉਂਦੇ ਵੀ ਆ, ਤੇ ਜਾਨਵਰ ਦਾ ਤਾਂ ਦੂਰੋਂ ਪਤਾ ਲੱਗ ਜਾਂਦਾ ਬਾਈ। ਬਹੁਤ ਚੰਗੀ ਕੁਆਲਿਟੀ ਆ, ਸੋਹਣਾ ਕੰਮ ਆ ਵੀਰ ਦਾ, ਇੱਕ ਦੂਜੀ ਤੋਂ ਚੜ੍ਹਦੀ ਤੋਂ ਚੜ੍ਹਦੀ ਹੈ।
ਆਪਣੇ ਵਾਲੇ ਮੁੱਲ ਵੀ ਨਹੀਂ ਮਿਲਣੇ ਕਿਤੋਂ ਵੀ।
ਤੇ ਬਾਕੀ ਜਿਹੜੇ ਗੁਲਾਬੀ ਥਾਣਾ, ਚਾਰ ਹੀ ਥਾਣਾ ਹੈ ਨਾ, ਚਾਰ ਹੀ ਥਾਣਾ, ਫੋੜ ਸੰਗ ਭੋਰਾ ਨਹੀਂ।
ਥਣ ਦਿਖਾ ਦਿਓ ਭਾਜੀ, ਐ ਚਾਰੇ ਥਾਣਾ ਝੋਲੀ ਗੁਲਾਬੀ,
ਲੈ ਚੱਲ ਵੀਰੇ, ਦੰਦੋ ਖੀਰੀ ਹੈ, ਕਰਾ ਦੇ ਚੈੱਕ ਬਾਈ।
ਦੰਦੋਂ ਖੀਰੀ ਆ ਜੀ, ਦੰਦ ਵੀ ਦਿਖਾ ਦਿਓ।
ਕੋਈ ਦੂਰੋਂ ਨੇੜੋਂ ਆਉਂਦਾ ਭਰਾ ਤੇ ਤਸੱਲੀ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਆ ਬਾਈ, ਵਾਕਈ ਖੀਰੀ ਆ, ਲੈ ਚੱਲ।
ਠੀਕ ਹੈ ਜੀ।
ਇਹ ਹੈਗੀ ਤਿੰਨ ਨੰਬਰ ਤੇ ਵੱਛੀ ਮਿੱਤਰੋ।
ਹਾਂਜੀ,
ਤੇ ਬਾਈ ਕਹਿੰਦਾ ਵੀ ਕੋਈ ਇਕੱਠੀਆਂ ਲੈ ਜੂ ਤਾਂ ਉਹਦਾ ਮਾਨ ਤਾਨ ਕੋਈ ਉਹੋ ਜਿਹਾ ਹੋ ਜੂ, ਜੇ ਕੋਈ ਦੋ ਜਾਂ ਤਿੰਨ ਲੈ ਜੂ, ਹੈ ਨਾ।
ਹਾਂਜੀ,
ਤੇ ਬਹੁਤ ਸੋਹਣੇ ਨਗ ਆ ਬਾਈ ਕੋਲੇ। ਤੇ ਜਿਹੜੀ ਕਿਆ ਬਾਤ ਆ, ਬੱਚੀ ਦਾ ਬਾਡੀ weight ਆ ਜਿਹੜਾ ਬਹੁਤ ਸੋਹਣਾ, ਤੇ ਗੁਲਾਬੀ ਥਣ ਹੈ, ਤੇ ਐ ਥੱਲੇ ਝੋਲੀ ਤਾਂ ਗੱਭਣ ਵਾਲੀ ਜਿਹੀ ਫਿਰਦੀ ਆ ਮਾਂ ਦੀ ਧੀ।
ਆਹ ਦੇਖੋ ਭਾਜੀ, ਥਣ ਦਿਖਾਇਓ। ਦੇਖੋ ਚਾਰੇ ਥਣ ਗੁਲਾਬੀ,
ਬਹੁਤ ਸੋਹਣੀ ਵੱਛੀ ਆ, ਟੌਪ ਦੀਆਂ ਵੱਛੀਆਂ ਵੀਰ ਕੋਲੇ, ਹਨਾ।
ਚੜ੍ਹਦੀ ਤੋਂ ਚੜ੍ਹਦੀ ਆ ਜੀ।
ਭਾਵੇਂ ਇੱਕ ਵੱਛੀ ਤੇ ਜੇ ਆਪਾਂ ਵੀਹ ਵੀਹ ਮਿੰਟ ਦੀ ਵੀਡੀਓ ਬਣਾ ਲਈਏ ਤਾਂ ਉਹ ਵੀ ਥੋੜੀ ਆ, ਵਾਰ-ਵਾਰ ਕੈਮਰਾ ਜਾਂਦਾ ਹਰੇਕ ਵੱਛੀ ਤੇ।
ਹਾਂਜੀ ਹਾਂਜੀ।
ਬਹੁਤ ਸੋਹਣੀਆਂ ਵੱਛੀਆਂ।
ਆ ਵੀ ਇਹ ਵੀ ਦੰਦੋਂ ਖੀਰੀ ਆ ਭਾਜੀ।
ਇਹਦੀ ਫਿਰ ਡਿਮਾਂਡ ਕੀ ਕਿਹਾ ਵੀ? ਨਹੀਂ, ਉਹਦੀ ਡਿਮਾਂਡ ਵੀਰੇ?
ਉਹਦੀ ਡਿਮਾਂਡ, ਇਹਦੀ ਡਿਮਾਂਡ ਵੀ ਭਾਜੀ ਦੜੇ ਚ ਬਾਈ ਹਜ਼ਾਰ ਰੁਪਈਆ।
ਹਾਂ, ਬਾਈ ਹਜ਼ਾਰ ਰੁਪਏ।
ਹਾਂਜੀ,
ਲਓ ਵੀ ਮਿੱਤਰੋ, ਬਾਈ ਦੇ ਜਿਹੜੇ ਮੁੱਲ ਰੇਟ ਆ ਨਾ, ਬਿਲਕੁਲ ਜੈਨੂਅਨ ਰੇਟ ਆ, ਠੀਕ ਆ।
ਬਿਲਕੁਲ ਜਾਇਜ਼ ਆ। ਹਾਂਜੀ, ਲੋਕੀ ਭਾਜੀ ਇਹੋ ਜਿਹੀਆਂ ਵੱਛੀਆਂ ਦਾ ਤੀਹ ਤੀਹ ਹਜ਼ਾਰ ਰੁਪਈਆ ਮੰਗਦੇ ਆ ਜੀ।
ਵਪਾਰ ਦਾ ਕੰਮ ਆ ਵੀਰ ਦਾ। ਬਾਈ ਕਹਿੰਦਾ ਵੀ ਆਪਾਂ, ਹਾਂ ਸਹੀ ਗੱਲ ਆ ਵਾਕਈ ਬਾਈ, ਤੀਹ ਤੀਹ ਹਜ਼ਾਰ ਰੁਪਈਆ, ਪੈਂਤੀ ਪੈਂਤੀ ਬਾਈ ਕਹਿੰਦਾ ਮੰਗਦੇ ਆ, ਤੇ ਕੋਈ ਇਹ ਚ ਕੋਈ ਸ਼ੱਕ ਨਹੀਂ ਕਿ ਬਹੁਤ ਸੋਹਣੇ ਨਗ ਆ ਤੇ ਜਿਹੜੇ ਰੇਟ ਆ ਬਿਲਕੁਲ ਜੈਨੂਅਨ।
ਹਾਂਜੀ,
ਬਾਈ, ਜਿਹੜੀ ਚਾਰ ਨੰਬਰ ਤੇ ਵੱਛੀ ਹੈਗੀ, ਇਹਦੀ ਕੀ ਡਿਟੇਲ ਆ?
ਇਹ ਦੰਦੋਂ ਖੀਰੀ ਆ ਭਾਜੀ।
ਦੰਦੋ ਖੀਰੀ ਆ,
ਹਾਂਜੀ, ਇਹਦੇ ਥਣਾਂ ਤੇ ਆਪਾਂ ਦੱਸ ਕੇ ਦੇਣੀ ਆ, ਟਿਮਕਣੇ ਜਿਹੇ ਆ ਦੋ ਛੋਟੇ ਛੋਟੇ।
ਠੀਕ ਆ, ਉਹ ਠੀਕ ਆ, ਉਹ ਮਗਰਲੀ ਸਾਈਡ ਆ ਗਏ, ਠੀਕ ਆ।
ਆ ਵੇਖੋ, ਦਾਣੇ ਜਿਹੇ ਹੀ ਆ ਬਸ, ਨਾਰਮਲ ਜੇ, ਬਾਕੀ ਥਣ ਚਾਰੇ ਲੰਬੇ ਆ।
ਬਾਕੀ ਜਿਹੜੇ ਊਂ ਥਣ, ਚਾਰ ਥਣ ਆ ਜਿਹੜੇ ਮੋਟੇ ਹਨ, ਲਿਆ ਬਾਈ ਬਾਹਰ ਕੱਢ ਲਿਆ।
ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣਾ ਕੱਦ ਕਾਠ ਹੈ ਇਹਦਾ ਵੀ ਵੱਛੀ ਦਾ। ਇਹ ਹੈਗੀ ਚਾਰ ਨੰਬਰ ਤੇ।
ਹਾਂਜੀ।
ਜਿਹੜੀਆਂ ਇਸ ਤੋਂ ਪਹਿਲਾਂ ਤਿੰਨ ਦਿਖਾਈਆਂ ਮਿੱਤਰੋ, ਤਿੰਨੇ ਵੱਛੀਆਂ ਪੂਰੀਆਂ ਟੌਪ ਦੀਆਂ, ਰੰਗ ਪ੍ਰਿੰਟ ਬਹੁਤ ਸੋਹਣੇ ਵੱਛੀਆਂ ਦੇ, ਚੰਗੀ ਜਾਤ ਨਸਲ ਦੀਆਂ।
ਇਹ ਚੜ੍ਹਦੀ ਤੋਂ ਚੜ੍ਹਦੀ ਆ ਜੀ।
ਦੰਦੋ ਖੀਰੀ ਆ ਵੱਛੀ।
ਫੇਸ ਦਿਖਾ ਦਿਓ ਸਾਰੀਆਂ ਦੇ, ਫੇਸ ਵਾਲੇ ਪਿਆਰੇ ਆ,
ਫੇਸ ਦੇਖੋ ਜੀ, ਬਹੁਤ ਸੋਹਣੇ ਫੇਸ ਦੀ ਆ, ਨਿੱਕਾ ਫੇਸ ਆ ਬਿਲਕੁਲ, ਤੇ ਛੋਟਾ ਕੰਨ ਆ, ਬੋਦੀ ਵਾਲੀ ਵੱਛੀ ਆ, ਬਿਲਕੁਲ ਸੀਮਨ ਲੈਣ ਦੇ ਕਾਬਲ ਆ।
ਟੀਕੇ ਲੱਗਣ ਦੇ ਕਾਬਲ ਆ। ਹਾਂਜੀ,
ਮੰਨ ਕੇ ਚੱਲੋ ਵੀ ਜੇ ਕੋਈ ਭਰਾ ਕੋਈ ਨਵਾਂ ਸਟਾਰਟਿੰਗ ਕਰਦਾ ਫਾਰਮ ਦੀ, ਤੇ ਬਹੁਤ ਸੋਹਣੇ ਨਗ ਆ।
ਫਾਰਮ ਇਹ ਵਧੀਆ ਖੋਲ ਦੇਣੀ ਆ ਭਾਜੀ।
ਸਾਰੀਆਂ ਵੱਛੀਆਂ ਦੀ ਸੰਭਾਈ ਤਾਂ ਹੁਣ ਹੋਈ ਵੀ ਹੈ ਨਾ ਬਾਈ।
ਹਾਂਜੀ ਹਾਂਜੀ, ਬਸ ਟੀਕੇ ਲੈਣੇ ਜਾ ਕੇ ਜੀ।
ਹੁਣ ਤਾਂ ਮੰਨ ਕੇ ਚੱਲੋ ਵੀ ਇਹਨਾਂ ਨੇ, ਸਹੀ ਗੱਲ ਆ, ਸੀਮਨ ਲੈ ਲੈਣਾ ਤੇ ਬਹੁਤ ਸੋਹਣੀਆਂ ਗਾਵਾਂ ਤਿਆਰ ਹੋਣਗੀਆਂ। ਬਾਈ, ਇਹਦੀ ਕੀ ਡਿਮਾਂਡ ਆ?
ਇਹਦੀ ਡਿਮਾਂਡ ਵੀ ਬਾਈ ਹਜ਼ਾਰ ਰੁਪਈਆ।
ਇਹਦੀ ਵੀ ਬਾਈ ਹਜ਼ਾਰ ਰੁਪਈਆ। ਲਓ ਵੀ ਮਿੱਤਰੋ, ਬਾਈ ਦਾ ਤਾਂ ਹੋਲਸੇਲ ਵਾਲਾ ਕੰਮ ਹੀ ਆ, ਕੋਈ ਪੱਚੀ ਨਹੀਂ, ਕੋਈ ਤੀਹ ਨਹੀਂ। ਬਾਈ ਕਹਿੰਦਾ ਬਾਈ ਬਾਈ ਹਜ਼ਾਰ ਰੁਪਈਏ ਦਾ ਦੜਾ ਹੀ ਆ, ਤੇ ਜੇ ਕੋਈ ਕੱਲੀ ਖਰੀਦੂਗਾ ਭਰਾ, ਉਹਦਾ ਫਿਰ ਰੇਟ ਉਹੋ ਜਿਹਾ ਹੋ ਜਾਊਗਾ। ਲਿਆ ਬਾਈ ਬਹੁ ਵੀ ਫਿਰ ਪੰਜ ਨੰਬਰ ਤੇ ਜਿਹੜੀ ਵੱਛੀ, ਬਹੁਤ ਸੋਹਣੀ ਵੱਛੀ, ਇਹ ਵੀ ਚਿੱਟੀ ਕਬੂਤਰੀ ਵਰਗੀ ਆ। ਲਿਆ।
ਚਿੱਟੀ ਕਬੂਤਰ ਦਾ ਬੱਚਾ ਹੀ ਆ ਜੀ, ਦੇਖ ਕੇ।
ਹਾਂ, ਫੇਸ ਕੁਆਲਿਟੀ ਦੇਖੋ ਜੀ, ਬਿਲਕੁਲ ਛੋਟਾ ਫੇਸ ਹੈ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ, ਤੇ ਕੱਦ ਕਾਠ ਆ ਸਾਰੀਆਂ ਵੱਛੀਆਂ ਦੇ ਇੱਕੋ ਜਿਹੇ ਆ, ਤੇ ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਗੁਲਾਬੀ ਥਣ ਆ, ਸਹੀ ਗੱਲ ਆ।
ਹਾਂਜੀ, ਚਾਰ ਥਣ ਭਾਜੀ ਐ ਗੁਲਾਬੀ ਥਣ ਆ, ਚਾਰੇ ਝੋਲੀ ਬਹੁਤ।
ਤੇ ਜਿਹੜਾ ਕੱਦ ਕਾਠ ਆ ਵੱਛੀ ਦਾ ਬਹੁਤ ਸੋਹਣਾ, ਇਹ ਵੀ ਸੀਮਨ ਲੈਣ ਦੇ ਕਾਬਲ ਆ ਬਿਲਕੁਲ।
ਥਣ ਦਿਖਾ ਦਿਓ ਲੱਗ।
ਥਣ ਉੱਥੇ ਬੰਨ ਲਾ ਬਾਈ, ਵਿਖਾ ਦਿੰਦੇ ਆ। ਬਹੁਤ ਸੋਹਣੀਆਂ ਵੱਛੀਆਂ ਬਾਈ ਕੋਲੇ, ਸਪੈਸ਼ਲ ਵੱਛੀਆਂ ਦਾ ਕੰਮ ਆ ਵੀਰ ਦਾ। ਤੇ ਜੇ ਕਿਸੇ ਨੇ ਇੱਕ ਲੈਣੀ ਆ ਜਾਂ ਦੋ ਲੈਣੀਆਂ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਸਕਦੇ ਆ। ਝੋਲੀ ਦੇਖੋ ਮਿੱਤਰੋ ਵੱਛੀ ਦੀ, ਗੱਭਣ ਵਾਲੀ ਝੋਲੀ ਆ।
ਦੇਖੋ ਭਾਜੀ, ਦੇਖੋ ਜੀ ਝੋਲੀ, ਚਾਰੇ ਥਣ ਐ ਗੁਲਾਬੀ।
ਕਰੀ ਇੱਧਰ ਨੂੰ ਮਾੜੀ ਜੀ ਬਾਈ। ਹਾਂ, ਚਾਰ ਹੀ ਥਣ, ਫੋਰ ਸ਼ੰਗ ਭੋਰਾ ਨਹੀਂ, ਫੇਸ ਕੁਆਲਿਟੀ ਬਹੁਤ ਸੋਹਣੀ ਆ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਪਿੰਕ ਨੋਜ਼ ਵਾਲੀ ਹੈ ਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਫਿਰ ਡਿਮਾਂਡ?
ਇਹਦੀ ਡਿਮਾਂਡ ਭਾਜੀ ਇਹਦੀ ਵੀ ਬਾਈ ਹਜ਼ਾਰ ਰੁਪਈਆ ਜੀ।
ਇਹਦੀ ਵੀ ਬਾਈ ਹਜ਼ਾਰ ਰੁਪਈਆ, ਠੀਕ ਹੈ ਜੀ।
ਹਾਂ ਹਾਂਜੀ।
ਤੇ ਜਿਹੜੀ ਲਓ ਵੀ ਮਿੱਤਰੋ ਛੇ ਨੰਬਰ ਤੇ ਜਿਹੜੀ ਵੱਛੀ ਆ, ਇਹਦੀ ਕੀ ਪੁੱਛਦੇ ਆ ਕੀ ਡਿਟੇਲ ਆ ਬਾਈ ਬੋਬੀ ਇਹਦੀ? ਛੇ ਨੰਬਰ,
ਇਹ ਵੀ ਵੀਰੇ ਖੀਰੀ ਆ, ਥਣ ਚਾਰ ਹੀ ਆ, ਥਣ ਦਿਖਾ ਦੋ, ਐ ਗੁਲਾਬੀ ਥਣ।
ਖੀਰੀ ਹੈ, ਚਾਰ ਹੀ ਥਣ ਆ ਮਿੱਤਰੋ। ਦੇਖੋ, ਮੋਟੇ ਮੋਟੇ ਬੇਰਾਂ ਵਰਗੇ ਥਣ ਹੈ, ਪੂਰੇ ਐਨ ਉਂਗਲਾਂ ਦੇ ਪੋਟੇ ਵਰਗੇ ਮੋਟੇ ਮੋਟੇ ਚਾਰ ਹੀ ਥਣ ਹੈ।
ਕੱਦ ਵੀ, ਹਾਂਜੀ, ਕੱਦ ਵੀ ਦੂਜੀਆਂ ਨਾਲੋਂ ਆਮ ਵੱਡਾ ਆ,
ਤੇ ਕੱਦ ਕਾਠ ਮੰਨ ਕੇ ਚੱਲੋ ਬਾਈ ਦੇ ਮੋਢੇ ਦੇ ਬਰੋਬਰ ਆਉਂਦੀਆਂ ਵੱਛੀਆਂ।
ਦੂਜੀਆਂ ਨਾਲੋਂ ਵੱਡਾ ਆ ਕੱਦ ਕਾਠ ਦਾ।
ਹਾਂ, ਦੂਜੀਆਂ ਨਾਲੋਂ ਦੋ ਉਂਗਲਾਂ ਵੱਡੀ ਆ ਵੱਛੀ। ਤੇ ਖੀਰੀ ਆ ਬਈ ਇਹ ਵੀ?
ਹਾਂਜੀ, ਪਿਓਰ ਖੀਰੀ ਆਪਾਂ ਦੰਦ ਦਿਖਾਵਾਂਗੇ।
ਲਿਆ ਖੋਲ ਲਿਆ ਫਿਰ ਬਾਹਰ, ਇਹਨੂੰ ਕਰਾਈਏ ਤੋਰਾ ਚੈੱਕ। ਪਿੱਠ ਪੁੜੇ ਦੀ ਬਣਾਵਟ ਦੇਖੋ ਜੀ ਵੱਛੀ ਦੀ, ਬਹੁਤ ਖੁੱਲੇ ਹੱਡ ਪੈਰਾਂ ਦੀ ਆ।
ਕੱਚੀ ਖੀਰੀ,
ਚੰਗੀਆਂ ਸੋਹਣੀਆਂ ਗਾਵਾਂ ਤਿਆਰ ਹੋਣਗੀਆਂ।
ਚੜ੍ਹਦੀ ਤੋਂ ਚੜ੍ਹਦੀ ਆ ਭਾਜੀ।
ਚੜ੍ਹਦੀ ਤੋਂ ਚੜ੍ਹਦੀ ਹੈ, ਸਹੀ ਗੱਲ ਆ ਬਾਈ ਦੀ।
ਫੇਸ ਦਿਖਾ ਦੇ ਮਾੜਾ ਜਿਹਾ ਮੂੰਹ
ਦੇਖੋ ਜੀ, ਪਿੰਕ ਨੋਜ਼ ਵਾਲੀ ਆ ਤੇ ਛੋਟਾ ਫੇਸ ਆ, ਨਿੱਕਾ ਕੰਨ ਹੈ, ਗੋਲ ਬੋਦੀ ਵਾਲੀ ਵੱਛੀ ਆ।
ਬਾਈ। ਜਾਂਦੇ ਅਸੀਂ ਮੈਂ ਲੈ ਲੈਣਾ ਬੱਚੀ ਨੇ,
ਹਾਂ, ਵਾਕਈ ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਜਾਂਦੇ ਸੀਮਨ ਲੈ ਲੈਣਾ ਵੱਛੀ ਨੇ, ਕੋਈ ਸੰਭਾਈ ਦੀ ਇਹਨਾਂ ਨੂੰ ਉਹ ਨਹੀਂ।
ਕੋਈ ਇਹਨਾਂ ਨੂੰ ਫੀਡ ਖਵਾਉਣ ਦੀ ਲੋੜ।
ਹੁਣ ਤਾਂ ਮੰਨ ਕੇ ਚੱਲੋ ਵੀ ਐਫ ਡੀ ਆ ਬਾਈ ਇਦੂ ਬਾਅਦ ਚ, ਹੈ ਨਾ?
ਦੇਖ ਭਾਜੀ, ਕੰਨ ਦਿਖਾ ਦੇ,
ਜਦੋਂ ਸੀਮਨ ਲੱਗ ਗਏ ਵੱਛੀਆਂ ਦੇ, ਐਫ ਡੀ ਆ ਤੇ ਦੁੱਗਣੇ ਤੇ ਬਣ ਜਾਣਾ। ਪ੍ਰਮਾਤਮਾ ਨੇ ਕਿਰਪਾ ਕਰੇ, ਮਹਾਰਾਜ ਲੰਬੀ ਉਮਰ ਕਰੇ ਇਹਨਾਂ ਦੀ।
ਦਿਖਾ ਦੇ ਇਹਨੂੰ ਤਸੱਲੀ ਨਾਲ ਭਾਜੀ।
ਬਹੁਤ ਸੋਹਣੀਆਂ ਵੱਛੀਆਂ। ਲੈ ਚੱਲ ਵੀਰੇ।
ਦੇਖ ਤੇਜ਼ ਭਾਜੀ,
ਪੂਰੇ ਖੁੱਲੇ ਹੱਡ ਪੈਰਾਂ ਦੀ ਆ, ਰੰਗ ਪ੍ਰਿੰਟ ਆ ਜਿਹੜਾ ਬਾ ਕਮਾਲ ਆ ਤੇ ਪੂਰੀ ਚਮਕ ਦਮਕ ਵਾਲੀਆਂ।
ਰੰਗ ਪ੍ਰਿੰਟ ਤੋਂ ਵੀਰੇ ਚੜ੍ਹਦੀ ਤੋਂ ਚੜ੍ਹਦੀ ਆ ਸਾਰਾ।
ਜਿਹੜਾ ਵੱਛੀ ਦਾ ਬਾਡੀ weight ਆ ਬਹੁਤ ਸੋਹਣਾ।
ਦੰਦ ਦਿਖਾ ਦਿਓ ਭਾਜੀ, ਐ ਕੱਚੀ ਖੀਰੀ ਆ, ਕੱਚੀ ਖੀਰੀ ਆ, ਠੀਕ ਹੈ ਜੀ।
ਹਾਂ, ਦੰਦ ਵੀ ਕਰਾ ਦੇ ਚੈੱਕ ਬਾਈ। ਸਹੀ ਗੱਲ ਆ, ਪਿੰਕ ਨੋਜ਼ ਵਾਲੀ ਆ, ਕੱਚੀ ਖੀਰੀ ਆ, ਬਿਰਲ ਵੀ ਨਹੀਂ ਪਾਈ ਦੰਦਾਂ 'ਚ, ਹੈਨਾ?
ਹਾਂਜੀ, ਦੰਦਾਂ 'ਚ ਵਿਰਲ ਵੀ
ਲੈ ਚੱਲ ਵੀਰੇ। ਬਹੁਤ ਸੋਹਣੇ ਪਿੱਠ ਪੁੜਿਆਂ ਦੀ ਬਣਾਵਟ ਆ ਜਿਹੜੀ ਵੱਛੀ ਦੀ, ਕਿਆ ਬਾਤਾਂ ਹੀ ਆ।
ਖੀਰੀ ਖੀਰੀ ਬੱਚੀ ਸੂਕੂਗੀ ਭਾਜੀ, ਖੀਰੀ ਖੀਰੀ ਬੱਚੀ ਸੂਕੂਗੀ।
ਠੀਕ ਹੈ ਜੀ। ਬਾਈ ਕਹਿੰਦਾ ਵੀ ਖੀਰੀ ਖੀਰੀ ਵੱਛੀ ਨੇ ਸੂ ਪੈਣਾ।
ਹਾਂਜੀ ਹਾਂਜੀ,
ਸਹੀ ਗੱਲ ਆ ਬਾਈ ਦੀ। ਕੱਦ ਕਾਠ ਆ ਜਿਹੜਾ ਵੱਛੀ ਦਾ ਬਹੁਤ ਸੋਹਣਾ।
ਅੱਗੇ ਹੋ ਕੇ ਭਾਜੀ ਫੇਸ ਦਿਖਾ ਦੇ ਇੱਕ ਵਾਰੀ ਬਸ।
ਤੇ ਬਾਕੀ ਬਾਈ ਜੇ ਮੰਨ ਕੇ ਚੱਲ ਕੋਈ ਵੀ ਭਰਾ ਖਰੀਦਦਾ ਤੇ ਅੰਦਰੋਂ ਆਪਣੀ ਊਂ ਤਸੱਲੀ ਹੈ ਵੱਛੀਆਂ ਦੀ?
ਮੈਂ ਕਿਹਾ ਚੈੱਕ ਕਰਾ ਕੇ ਜਾ ਸਕਦਾ।
ਠੀਕ ਹੈ।
ਪਹਿਲੀ ਗੱਲ ਉਮਰ ਹੀ ਭਾਜੀ ਹਲੇ ਦਸ ਦਸ ਗਿਆਰਾਂ ਗਿਆਰਾਂ ਮਹੀਨਿਆਂ ਦੀਆਂ ਬੱਚੀਆਂ।
ਹਾਂ, ਜਿਹੜੇ ਕੱਚੇ ਜਾਨਵਰ ਉਹ ਤਾਂ ਦੱਸ ਹੀ ਦਿੰਦੇ ਹਨਾ।
ਹਾਂ, ਦੰਦ ਆਪਾਂ ਸਾਰੀਆਂ ਦੇ ਦੱਸੇ ਆ, ਖੀਰੀਆਂ ਬੱਚੀਆਂ।
ਹਾਂ, ਮੋਬਾਈਲ ਨੰਬਰ ਆਪਦਾ ਫੇਰ ਬੋਲੀ ਬਾਈ।
ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ, ਸਤਾਨਵੇਂ ਸੱਤ ਸੌ ਨੱਬੇ ਅਠਾਈ ਛੇ ਸੌ ਇਕਹੱਤਰ।
ਠੀਕ ਹੈ, ਪਿੰਡ ਰਵਾਲ। ਠੀਕ ਹੈ, ਪਿੰਡ ਰਵਾਲ, ਉਹ ਬਾਈ ਦਾ ਲੱਗਿਆ ਬੈਨਰ।
ਹਾਂਜੀ, ਬਾਕੀ ਆ ਬੋਰਡ ਤੇ ਮਾਰ ਦੋ ਕੈਮਰਾ, ਆ ਕੈਮਰਾ ਮਾਰ ਦੋ ਬੋਰਡ।
ਨਾਂ ਬਾਈ ਦਾ ਹੈਗਾ ਬੌਬੀ, ਡੈਰੀ ਫਾਰਮ, ਪਿੰਡ ਰਵਾਲ, ਤਹਿਸੀਲ ਹੈਗੀ ਹੈਗੀ ਬਾਈ ਨੂੰ ਪੈਂਦੀ ਹੈ ਸੁਲਤਾਨਪੁਰ ਲੋਧੀ ਤੇ ਜ਼ਿਲ੍ਹਾ ਪੈਂਦਾ ਬਾਈ ਨੂੰ ਕਪੂਰਥਲਾ।
ਹਾਂਜੀ ਹਾਂਜੀ, ਸਪੈਸ਼ਲ ਬੱਚਿਆਂ ਦਾ ਕੰਮ ਆ ਆਪਣਾ। ਹਾਂਜੀ,
ਮੇਨ ਕੰਮ ਵਪਾਰ ਦਾ ਬਾਈ ਦਾ ਹੈਗਾ ਬੱਚੀਆਂ ਦਾ।
ਦਿਖਾ ਦੇ ਕਰਾ ਵੀ ਇੱਕ ਵਾਰੀ ਬੱਚੀਆਂ
ਬਹੁਤ ਸੋਹਣੇ ਨਗ ਆ, ਸਾਰੀਆਂ ਵੱਛੀਆਂ ਦੀ ਡਿਮਾਂਡ ਹੈ ਜਿਹੜੀ ਬਾਈ ਨੇ ਵੀਡੀਓ ਦੇ ਵਿੱਚ ਕਰੀ ਆ।
ਚੜ੍ਹਦੀ ਤੋਂ ਚੜ੍ਹਦੀ।
ਇੱਕ ਦੂਜੀ ਤੋਂ ਚੜ੍ਹਦੀ ਤੇ ਚੜ੍ਹਦੀ ਵੱਛੀ ਆ।
ਇਸ ਭਾਅ ਵੀਰੇ ਕਿਤੋਂ ਨਹੀਂ ਮਿਲਣੀਆਂ, ਜਿੱਥੋਂ ਮਰਜ਼ੀ ਪਤਾ ਕਰਕੇ ਆ ਜਾਵੇ ਬੱਚੀਆਂ, ਚੜ੍ਹਦੀ ਤੋਂ ਚੜ੍ਹਦੀ ਦਾ।
ਸਹੀ ਗੱਲ ਆ ਬਾਈ। ਹਾਂਜੀ, ਸਹੀ ਗੱਲ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਜਿਹੜਾ ਭਾਅ ਆਪਾਂ ਕਰਤਾ ਬਿਲਕੁਲ ਜੈਨੂਅਨ ਰੇਟ ਆ, ਬਾਕੀ ਅੱਡੋ ਅੱਡੀ ਸਮਝ ਆਪੋ ਆਪਣੀ।
ਐ ਜੀ ਫੇਸ ਦਿਖਾ ਦੇ ਮੇਰਾ ਭਰਾ ਦਾ।
ਬਹੁਤ ਸੋਹਣੇ ਨਗ ਆ ਬਾਈ ਕੋਲੇ। ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ ਹੈਗੇ ਛੇ ਨਗ, ਹੈ ਨਾ ਬਾਈ?
ਹਾਂਜੀ, ਬੱਚੀਆਂ ਜਦੋਂ ਮਰਜ਼ੀ ਕੋਈ
ਤੇ ਛੇ ਛੇ ਦੀਆਂ ਛੇ ਵੱਛੀਆਂ ਫਾਰਮ ਵਾਲੀਆਂ, ਪੂਰੀਆਂ ਟੌਪ ਦੀਆਂ। ਜੇ ਕਿਸੇ ਭਰਾ ਨੇ, ਹਾਂ ਹਾਂ ਸਹੀ ਗੱਲ ਆ, ਜੇ ਕਿਸੇ ਭਰਾ ਨੇ ਨਵਾਂ ਕੰਮ ਕਰਨਾ, ਸਟਾਰਟਿੰਗ ਕਰਨੀ ਆ, ਬਹੁਤ ਸੋਹਣੇ ਨਗ ਆ।
ਬਈ ਕਿਸੇ ਨੇ ਫਾਰਮ ਬਣਾਉਣਾ ਹੋਵੇ ਤਾਂ ਬੱਚੀਆਂ ਖੋਲ ਦੇਣੀਆਂ, ਫਾਰਮ ਟੌਪ ਦਾ ਭੇਜ ਦੇਣੀ। ਬਹੁਤੀਆਂ ਪਾਉਣ ਦੀ ਲੋੜ ਨਹੀਂ, ਛੇ ਹੀ ਬਹੁਤ ਆ।
ਆਪਾਂ ਦੁਬਾਰਾ ਫੇਰ ਝਲਕ ਮਰਾ ਦਿੰਦੇ ਹਾਂ। ਦੇਖੋ ਜੀ, ਖੀਰੀ ਵੱਛੀ ਆ, ਕੱਦ ਕਾਠ ਬਹੁਤ ਸੋਹਣੇ ਵੱਛੀਆਂ ਦੇ। ਤੇ ਡਿਮਾਂਡ ਬਾਈ ਸਾਰੀਆਂ ਦੀ ਇੱਕੋ ਹੀ ਆ ਫਿਰ ਉਹਦਾ?
ਹਾਂਜੀ, ਉਹਦਾ ਪੱਚੀ ਹਜ਼ਾਰ ਰੁਪਈਆ, ਉਹਦੀ ਆਪਾਂ ਡਿਮਾਂਡ ਦੱਸਣੀ ਨਹੀਂ।
ਠੀਕ ਆ, ਛੇ ਨੰਬਰ ਤੇ ਹੈਗੀ ਪੱਚੀ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਘਰੇ ਆਏਗਾ ਇਹਦਾ।
ਹਾਂਜੀ, ਇਹਦਾ ਪੱਚੀ ਹਜ਼ਾਰ ਰੁਪਈਆ ਵੱਡੀ ਬੱਚੀ। ਕਰਾਂਗੇ ਕਰਾਂਗੇ ਜ਼ਰੂਰ, ਸਾਰੀਆਂ ਚੋਂ ਕਰਾਂਗੇ ਮਾਨਤਾਨ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਰੇਟ ਭਾਜੀ ਆਪਣੇ ਬਿਲਕੁਲ ਜਾਇਜ਼ ਆ
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਆਪਾਂ ਸਾਰੀਆਂ ਵੱਛੀਆਂ ਚੋਂ ਮਾਨਤਾਨ ਕਰਾਂਗੇ। ਬਹੁਤ ਸੋਹਣੀ ਵੱਛੀ ਆ, ਦੇਖੋ ਬੱਚਾ ਕਿੱਡਾ ਪਿਆਰਾ।
ਰੇਟ।
ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਬਾਈ ਬੌਬੀ ਕੋਲੇ ਛੇ ਨਗ ਸੀ ਤੇ ਛੇ ਨਗਾਂ ਦੀ ਆਪਾਂ ਵੀਡੀਓ ਬਣਾ ਲਈ ਆ।
ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਜਿਹੜੇ ਵੀ ਭਰਾ ਦੇ ਜਿਹੜੀ ਵੀ ਵੱਛੀ ਫਿੱਟ ਹੋਵੇ ਤੇ ਬਾਈ ਦੇ ਨਾਲ ਤੁਸੀਂ ਸੌਦਾ ਕਰ ਸਕਦੇ ਆ। ਤਕਰੀਬਨ ਬਾਈ ਨੇ ਸਾਰੀਆਂ ਦੇ ਰੇਟ ਆ, ਜਿਹੜੀ ਡਿਮਾਂਡ ਆ, ਉਹ ਵੀਡੀਓ ਦੇ ਵਿੱਚ ਹੀ ਕਰੀ ਆ ਤੇ ਬਾਈ ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।